ਸਤਿ ਸ੍ਰੀ ਅਕਾਲ ਦੋਸਤੋ, ਬਸ ਪੰਜ ਮਿੰਟ ਵਿੱਚ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਗੱਲਾਂ ਜਦੋਂ ਪੰਜਾਬ ਦੀਆਂ ਹੋਣ, ਆਪਣੇ ਪੰਜਾਬ ਦੀਆਂ, ਤਾਂ ਹੋਰ ਵੀ ਦਿਲਚਸਪੀ ਵੱਧ ਜਾਂਦੀ ਹੈ। ਸਪੈਸ਼ਲੀ ਉਸ ਸਮੇਂ ਦੀ ਗੱਲ ਹੋਵੇ ਜਿਹੜਾ ਬਹੁਤ ਸਾਰੇ ਲੋਕਾਂ ਨੇ ਉਹ ਸਮਾਂ ਹੰਢਾਇਆ ਨਹੀਂ, ਉਹਦੇ ਬਾਰੇ ਸੁਣਿਆ, ਪੜ੍ਹਿਆ ਔਰ ਜਾਂ ਫਿਰ ਉਹਦੇ ਬਾਰੇ ਕੇਵਲ ਅਤੇ ਕੇਵਲ ਜਾਣਕਾਰੀ ਲਈ ਹੈ। ਪਰੰਤੂ ਕੁਛ ਲੋਕ ਅਜਿਹੇ ਵੀ ਹਨ ਜਿਨ੍ਹਾਂ ਨੇ ਉਹ ਆਪਣੇ ਪਿੰਡਿਆਂ 'ਤੇ ਉਹ ਸਮਾਂ ਹੰਢਾਇਆ। ਸਮਾਂ ਕੋਈ ਬਹੁਤ ਚੰਗਾ ਨਹੀਂ ਸੀ ਜਦੋਂ ਭਾਰਤ ਅਤੇ ਪਾਕਿਸਤਾਨ ਦੀ ਵੰਡ ਹੋਈ। ਵੰਡ ਕਾਹਦੀ ਹੋਈ? ਵੰਡ ਤਾਂ ਸਿਰਫ ਇੱਕ ਪੰਜਾਬ ਦੀ ਹੋਈ ਅਤੇ ਇੱਕ ਬੰਗਾਲ ਦੀ ਹੋਈ, ਬਾਕੀ ਦੇਸ਼ ਨੂੰ ਤਾਂ ਕੋਈ ਫਰਕ ਨਹੀਂ ਸੀ ਪਿਆ। ਜੇ ਹਜ਼ਾਰਾਂ ਜਾਨਾਂ ਗਈਆਂ ਸਨ ਤਾਂ ਉਹ ਪੰਜਾਬੀਆਂ ਦੀਆਂ ਗਈਆਂ ਸਨ ਅਤੇ ਜਾਂ ਕੁਛ ਸੈਂਕੜੇ ਜਾਨਾਂ ਬੰਗਾਲੀਆਂ ਦੀਆਂ ਗਈਆਂ, ਬਾਕੀ ਦੇਸ਼ ਨੂੰ ਤਾਂ ਫਰਕ ਨਹੀਂ ਸੀ ਪਿਆ। ਔਰ ਪ੍ਰਾਪਰਟੀਆਂ, ਘਰ, ਪਰਿਵਾਰ ਸਭ ਬਰਬਾਦ ਹੋ ਗਏ ਸਨ ਉੱਨੀ ਸੌ ਸੰਤਾਲੀ ਦੇ ਵੰਡ ਵੇਲੇ। ਬਹੁਤ ਸਾਰੇ ਪਰਿਵਾਰ ਤਾਂ ਅੱਜ ਵੀ ਮੁੜ ਨਹੀਂ ਮਿਲੇ। ਕੁਛ ਪਰਿਵਾਰ ਨੂੰ ਜ਼ਰੂਰ ਕੋਸ਼ਿਸ਼ਾਂ ਕਰਕੇ ਕੁਛ ਸੋਸ਼ਲ ਆਰਗੇਨਾਈਜੇਸ਼ਨ ਨੇ, ਕੁਛ ਹੋਰਾਂ ਨੇ ਮਿਲ ਮਿਲਾਉਣ ਦੀ ਕੋਸ਼ਿਸ਼ ਕੀਤੀ ਜਿਹੜੇ ਵਿਛੜ ਗਏ ਸਨ ਸੰਤਾਲੀ ਦੇ ਸਮੇਂ 'ਤੇ, ਪਰੰਤੂ ਬਹੁਤ ਸਾਰੇ ਅੱਜ ਵੀ ਅਜਿਹੇ ਹਨ ਜਿਨ੍ਹਾਂ ਦਾ ਮੁੜ ਮੇਲ ਨਹੀਂ ਹੋਇਆ ਆਪਣੇ ਮਿੱਤਰ ਪਿਆਰਿਆਂ ਨਾਲ। ਚਲੋ, ਉਹ ਤਾਂ ਇੱਕ ਇਤਿਹਾਸ ਦਾ ਹਿੱਸਾ ਹੈ ਜਿਸ ਬਾਰੇ ਹਰ ਕੋਈ ਆਪਣੇ ਢੰਗ ਨਾਲ ਵਰਣਨ ਕਰਦਾ ਆ ਰਿਹਾ ਅਤੇ ਕਰਦਾ ਰਹੇਗਾ। ਲੇਕਿਨ ਜਦੋਂ ਆਜ਼ਾਦੀ ਹੋ ਗਈ, ਵੰਡ ਹੋ ਗਈ, ਉਸ ਤੋਂ ਬਾਅਦ ਤਾਂ ਮੁਸ਼ਕਲਾਂ ਖਤਮ ਹੋ ਜਾਣੀਆਂ ਚਾਹੀਦੀਆਂ ਸਨ, ਪਰੰਤੂ ਪੰਜਾਬ ਦੇ ਕੇਸ ਵਿੱਚ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਉਲਟਾ ਹੀ ਹੋਇਆ। ਮੁਸ਼ਕਲਾਂ ਘਟਣ ਦੀ ਬਜਾਏ ਵੱਧਦੀਆਂ ਹੀ ਗਈਆਂ। ਪੰਜਾਬ ਆ ਕੇ ਜਿਹੜੀ ਰੀਹੈਬਿਲਿਟੇਸ਼ਨ ਹੋਈ, ਜਿਹੜੇ ਲੋਕ ਵਸੇ, ਹਜ਼ਾਰਾਂ ਲੱਖਾਂ ਫੈਮਲੀਆਂ ਜਿਹੜੇ ਉਜੜ ਕੇ ਆਈਆਂ ਸਨ ਉਹ ਇੱਧਰ ਆ ਗਈਆਂ, ਇੱਥੋਂ ਲੋਕ ਉਜੜ ਕੇ ਪਾਕਿਸਤਾਨ ਚਲੇ ਗਏ। ਸੋ ਬਹੁਤ ਨੁਕਸਾਨ ਹੋਇਆ, ਜਾਨੀ ਮਾਲੀ ਦਾ ਨੁਕਸਾਨ ਹੋਇਆ, ਹਰ ਤਰ੍ਹਾਂ ਦਾ ਨੁਕਸਾਨ ਹੋਇਆ, ਖੂਬ ਬਲੱਡ ਸ਼ੈੱਡ ਹੋਇਆ, ਖੂਬ ਅੱਗਾਂ ਲੱਗੀਆਂ, ਪ੍ਰਾਪਰਟੀਆਂ ਡਿਸਟਰੋਏ ਹੋਈਆਂ, ਮਤਲਬ ਹਰ ਪਾਸੇ ਬਰਬਾਦੀ ਹੀ ਬਰਬਾਦੀ ਹੋਈ। ਬਰਬਾਦੀ ਤੋਂ ਬਾਅਦ ਸਭ ਨੂੰ ਥੰਮ ਜਾਣਾ ਚਾਹੀਦਾ ਸੀ, ਰੁਕ ਜਾਣਾ ਚਾਹੀਦਾ ਸੀ, ਲੇਕਿਨ ਅਜਿਹਾ ਨਹੀਂ ਹੋਇਆ। ਭਾਸ਼ਾ ਦੇ ਮੁੱਦੇ 'ਤੇ ਲੋਕ ਫੇਰ ਆਹਮੋ ਸਾਹਮਣੇ ਹੋ ਗਏ। ਪਹਿਲਾਂ ਤਾਂ ਪਾਰਟੀਸ਼ਨ ਵੇਲੇ Muslim versus Sikh and Hindus, Muslim versus Hindus and Sikhs ਇਕੱਠੇ ਇਹ ਹੁੰਦਾ ਰਿਹਾ, ਲੇਕਿਨ ਹੁਣ ਹਿੰਦੂ ਵਰਸਸ ਸਿੱਖਸ ਹੋਣ ਲੱਗ ਪਿਆ ਪੰਜਾਬ ਵਿੱਚ, ਕਿਉਂਕਿ ਕੁਝ ਲੀਡਰਾਂ ਨੇ ਅਜਿਹਾ ਉਸ ਸਮੇਂ ਵਿੱਚ ਜ਼ਹਿਰ ਘੋਲਿਆ ਕਿ ਹਿੰਦੂ ਲੋਕਾਂ 'ਤੇ ਪ੍ਰੈਸ਼ਰ ਪਾਇਆ ਗਿਆ, ਕਿਹਾ ਗਿਆ ਉਹਨਾਂ 'ਤੇ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਕਿਹਾ ਜਾਵੇ ਕਿ ਉਹਨਾਂ ਦੀ ਮਾਤ ਭਾਸ਼ਾ ਪੰਜਾਬੀ ਨਹੀਂ, ਹਿੰਦੀ ਹੈ। ਪੰਜਾਬ ਵਿੱਚ ਰਹਿਣ ਵਾਲੇ, ਪੰਜਾਬੀ ਬੋਲਣ ਵਾਲੇ ਲੋਕਾਂ ਨੂੰ ਇਹ ਕਨਵਿੰਸ ਕਰਨਾ ਕਿ ਪੰਜਾਬੀ ਮਾਤ ਭਾਸ਼ਾ ਨਹੀਂ ਹੈ, ਇਸ 'ਤੇ ਬਹੁਤ ਇੱਕ ਵੱਡਾ ਸ਼ੜਯੰਤਰ ਰਚਿਆ ਗਿਆ, ਚੱਲਦਾ ਰਿਹਾ, ਜਿਹਦੇ ਨਾਲ ਕੀ ਹੋਇਆ ਕਿ ਬਹੁਤ ਸਾਰੇ ਥਾਵਾਂ 'ਤੇ ਲੋਕ ਪੰਜਾਬੀ ਬੋਲਣ ਵਾਲੇ ਜਦੋਂ ਵੀ ਸੈਂਸਸ ਹੁੰਦੀ ਜਾਂ ਕੋਈ ਹੋਰ ਸਰਵੇ ਹੁੰਦਾ ਤਾਂ ਆਪਣੀ ਮਾਤ ਭਾਸ਼ਾ ਹਿੰਦੀ ਲਿਖਾਉਂਦੇ। ਉਹਦੇ ਵਿੱਚ ਇੱਕ ਰੋਲ ਪਲੇ ਕੀਤਾ ਸੀ ਕੁਛ ਅਖਬਾਰਾਂ ਨੇ, ਜਲੰਧਰ ਦੀਆਂ ਅਖਬਾਰਾਂ ਨੇ। ਕੁਛ ਅਖਬਾਰਾਂ ਨੇ ਪੰਜਾਬੀ ਦੀ ਪ੍ਰੋੜਤਾ ਕੀਤੀ ਅਤੇ ਕੁਛ ਅਖਬਾਰਾਂ ਨੇ ਹਿੰਦੀ ਦੀ ਪ੍ਰੋੜਤਾ ਕੀਤੀ। ਉਹ ਆਪਸ ਵਿੱਚ ਇੱਕ ਦੂਜੇ ਦੇ ਅਗੇਂਸਟ ਐਡੀਟੋਰੀਅਲ ਲਿਖਦੇ, ਇੱਕ ਐਡੀਟਰ ਲਿਖਦਾ ਤਾਂ ਦੂਜਾ ਉਹਦਾ ਜਵਾਬ ਆਪਣੇ ਅਖਬਾਰ ਵਿੱਚ ਅਗਲੇ ਦਿਨ ਦਿੰਦਾ। ਸੋ ਉਹ ਜਿਹੜੇ ਐਡੀਟੋਰੀਅਲ ਹੁੰਦੇ ਨੇ, ਨਾਰਮਲੀ ਐਡੀਟੋਰੀਅਲ ਤਾਂ ਇੱਕ ਦਿਨ ਲਈ ਹੁੰਦਾ, ਸੇਮ ਡੇ ਹੁੰਦਾ ਅਤੇ ਉਸ ਦਿਨ ਛਪ ਜਾਂਦਾ। ਜਿਹੜੇ ਵੀ ਮੁੱਖ ਮੁੱਦੇ ਹੁੰਦੇ ਨੇ ਉਹਨਾਂ ਬਾਰੇ ਐਡੀਟੋਰੀਅਲ ਲਿਖਿਆ ਜਾਂਦਾ, ਕਮੈਂਟ ਕੀਤਾ ਜਾਂਦਾ ਅਤੇ ਅਗਲੇ ਦਿਨ ਨਵਾਂ ਸਬਜੈਕਟ ਆ ਜਾਂਦਾ। ਲੇਕਿਨ ਉਸ ਵੇਲੇ ਇੱਕ ਸੀਰੀਜ਼ ਚੱਲਦੀ ਸੀ ਐਡੀਟੋਰੀਅਲ ਦੀ। ਅੱਜ ਐਡੀਟੋਰੀਅਲ ਨੰਬਰ ਪਚਾਸੀ, ਅੱਜ ਐਡੀਟੋਰੀਅਲ ਨੰਬਰ ਇੱਕ ਸੌ ਨੌ, ਅੱਜ ਐਡੀਟੋਰੀਅਲ ਨੰਬਰ ਇੱਕ ਸੌ ਇਕੱਤੀ। ਪਹਿਲੇ ਹਿੰਦ ਸਮਾਚਾਰ ਨੇ ਲਿਖਣਾ, ਫਿਰ ਅਜੀਤ ਨੇ ਜਵਾਬ ਦੇਣਾ, ਅਜੀਤ ਨੇ ਲਿਖਣਾ ਤਾਂ ਹਿੰਦ ਹਿੰਦੀ ਮਿਲਾਪ ਨੇ ਜਵਾਬ ਦੇਣਾ ਜਾਂ ਮਿਲਾਪ ਨੇ ਜਵਾਬ ਦੇਣਾ। ਸੋ ਇਹ ਜਿਹੜੀ ਇੱਕ ਆਪਸ ਵਿੱਚ ਇੱਕ ਖੈਬੜਬਾਜੀ ਸੀ, ਇੱਕ ਕਨਫਲਿਕਟ ਸੀ ਕਿ ਕਿਹਦਾ ਐਡੀਟੋਰੀਅਲ ਜ਼ਿਆਦਾ ਪੜ੍ਹਿਆ ਜਾਵੇਗਾ, ਕਿਹਦਾ ਅਸਰ ਜ਼ਿਆਦਾ ਹੋਵੇਗਾ, ਕਿਹੜੀ ਕਮਿਊਨਿਟੀ ਕਿਸ ਤਰ੍ਹਾਂ ਦੇ ਐਡੀਟੋਰੀਅਲ ਲਾਈਕ ਕਰਦੀ ਹੈ। ਉਸ ਲੜਾਈ ਨੇ, ਐਡੀਟੋਰੀਅਲ ਦੀ ਲੜਾਈ ਨੇ, ਉਹ ਵਿਚਾਰਾਂ ਦੀ ਲੜਾਈ ਨੇ ਪੰਜਾਬ ਦੇ ਹਾਲਾਤ ਨੂੰ ਹੱਲ ਕਰਨ ਦੀ ਬਜਾਏ ਹੋਰ ਤੇ ਹੋਰ ਕੰਪਲੀਕੇਟ ਕਰ ਦਿੱਤਾ ਸੀ ਔਰ ਲੋਕਾਂ ਵਿੱਚ ਜਿਹੜੀ ਡਿਵੀਜ਼ਨ ਸੀ ਉਹ ਵੱਧਦੀ ਹੀ ਜਾ ਰਹੀ ਸੀ। ਆਜ਼ਾਦੀ ਦੀ ਖੁਸ਼ੀ ਤਾਂ ਇੱਕ ਪਾਸੇ ਰਹੀ, ਲੋਕਾਂ ਦਾ ਜਿਹੜਾ ਪਾਰਟੀਸ਼ਨ ਦਾ ਨੁਕਸਾਨ ਹੋਇਆ ਸੀ ਉਹ ਤਾਂ ਇੱਕ ਪਾਸੇ ਰਿਹਾ, ਇੱਕ ਨਵਾਂ ਦੁਖਾਂਤ ਸ਼ੁਰੂ ਹੋ ਗਿਆ ਸੀ ਕਿ ਪੰਜਾਬ ਵਿੱਚ ਪੰਜਾਬ ਦੀ ਬੋਲੀ ਕੀ ਹੈ, ਪੰਜਾਬ ਦੇ ਲੋਕਾਂ ਦੀ ਬੋਲੀ ਕੀ ਹੈ, ਪੰਜਾਬੀ ਕਿ ਹਿੰਦੀ। ਚਲੋ, ਜਦੋਂ ਫਿਰ ਅਕਾਲੀ ਦਲ ਨੇ ਵਾਰ-ਵਾਰ ਕਿਹਾ ਕਿ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਸੰਤਾਲੀ ਦੀ ਵੰਡ ਵੇਲੇ ਕਿ ਪੰਜਾਬੀ ਸੂਬਾ ਪੰਜਾਬੀ ਬੋਲਦੇ ਇਲਾਕਿਆਂ ਨੂੰ ਦੇ ਕੇ ਪੰਜਾਬੀ ਸੂਬਾ ਬਣਾਇਆ ਜਾਵੇਗਾ, ਤਾਂ ਉਹ ਕਿਉਂ ਨਹੀਂ ਬਣਾਇਆ ਜਾ ਰਿਹਾ, ਜਦ ਕਿ ਦੇਸ਼ ਦੇ ਬਾਕੀ ਹਿੱਸਿਆਂ ਵਿੱਚ ਲੈਂਗੁਏਜ ਬੇਸ ਜਾਂ ਲਿੰਗੁਇਸਟਿਕ ਬੇਸ ਸਟੇਟਾਂ ਬਣ ਗਈਆਂ ਸਨ, ਪਰ ਪੰਜਾਬ ਦਾ ਨੰਬਰ ਨਹੀਂ ਸੀ ਆ ਰਿਹਾ। ਉਸ ਵੇਲੇ ਤੱਕ ਪੰਜਾਬ ਵਿੱਚ ਇੱਕ ਬਹੁਤ ਅਜੀਬ ਜਿਹਾ ਪੋਲੀਟੀਕਲ ਅਲਾਇੰਸ ਹੁੰਦਾ ਸੀ। ਅਕਾਲੀ ਦਲ ਆਪਣੇ ਸੀਟਾਂ ਲੜਦੇ ਸਨ ਅਤੇ ਉਹ ਜੋ ਜਿੱਤ ਜਾਂਦੇ ਸਨ ਤਾਂ ਉਹ ਕਾਂਗਰਸ ਵਿੱਚ ਬੈਠ ਕੇ ਹੀ ਕਾਂਗਰਸ ਸਰਕਾਰ ਦਾ ਹਿੱਸਾ ਬਣ ਜਾਂਦੇ ਸਨ। ਸੋ ਸੰਤਾਲੀ ਤੋਂ ਲੈ ਕੇ ਪੈਂਹਠ ਤੱਕ ਇਹ ਪ੍ਰੈਕਟਿਸ ਚੱਲਦੀ ਰਹੀ। ਪੈਂਹਠ ਵਿੱਚ ਜਦੋਂ ਮਾਸਟਰ ਤਾਰਾ ਸਿੰਘ, ਜਿਹੜੇ ਅਕਾਲੀ ਦਲ ਦੇ ਪ੍ਰਧਾਨ ਸਨ, ਉਹਨਾਂ ਨੇ ਦੇਖਿਆ ਕਿ ਜਿਹੜੇ ਆਜ਼ਾਦੀ ਤੋਂ ਪਹਿਲਾਂ ਵਾਅਦੇ ਕੀਤੇ ਗਏ ਸਨ ਕਾਂਗਰਸ ਪਾਰਟੀ ਵੱਲੋਂ ਜਾਂ ਭਾਰਤ ਦੀ ਲੀਡਰਸ਼ਿਪ ਵੱਲੋਂ, ਉਹ ਪੂਰੇ ਨਹੀਂ ਹੋ ਰਹੇ, ਤਾਂ ਉਹਨਾਂ ਨੇ ਆਪਣੇ ਸਾਰੇ ਐਮ ਐਲ ਏ ਨੂੰ, ਜਿਹੜੇ ਕਿ ਸਰਕਾਰ ਦਾ ਹਿੱਸਾ ਸਨ, ਸਰਕਾਰ ਚੋਂ ਬਾਹਰ ਆਉਣ ਦਾ ਉਹਨਾਂ ਨੂੰ ਇੱਕ ਕਾਲ ਦਿੱਤੀ। ਪੱਚੀ ਛੱਬੀ ਐਮ ਐਲ ਏ ਸਨ, ਲੇਕਿਨ ਉਹਨਾਂ ਚੋਂ ਤਿੰਨ ਚਾਰ ਹੀ ਬਾਹਰ ਆਏ, ਬਾਕੀ ਸਰਕਾਰ ਵਿੱਚ ਰੁਕੇ ਰਹੇ। ਸੋ ਉਹਨਾਂ ਦੀ ਕਾਲ, ਮਾਸਟਰ ਤਾਰਾ ਸਿੰਘ ਦੀ ਕਾਲ ਸੀ ਕਿ ਉਹ ਸਾਰੇ ਆ ਕੇ ਬਾਹਰ ਪੰਜਾਬੀ ਸੂਬਾ ਐਜੀਟੇਸ਼ਨ ਵਿੱਚ ਸ਼ਾਮਲ ਹੋ ਜਾਣ ਅਤੇ ਸਰਕਾਰ 'ਤੇ ਪ੍ਰੈਸ਼ਰ ਪਾਉਣ ਕਿ ਜਿਹੜਾ ਕੀਤਾ ਗਿਆ ਸੀ ਵਾਅਦਾ ਉਹ ਪੂਰਾ ਕੀਤਾ ਜਾਵੇ। ਐਨੀਵੇਜ਼, ਉਹ ਵਾਅਦਾ ਨਾ ਪੂਰਾ ਹੋਇਆ ਤਾਂ ਉਹ ਐਜੀਟੇਸ਼ਨ ਸ਼ੁਰੂ ਹੋ ਗਿਆ। ਤਾਂ ਫਿਰ ਭਾਰਤ ਸਰਕਾਰ ਨੇ, ਕਾਂਗਰਸ ਸਰਕਾਰ ਨੇ ਉਸ ਵੇਲੇ ਦੀ ਇੱਕ ਅਵਾਰਡ ਅਨਾਉਂਸ ਕੀਤਾ ਅਤੇ ਰੀਆਰਗੇਨਾਈਜੇਸ਼ਨ ਐਕਟ ਬਣਿਆ ਪੰਜਾਬ ਦਾ, ਇੱਕ ਨਵੰਬਰ ਉੱਨੀ ਸੌ ਛਿਆਹਠ ਤੋਂ ਲਾਗੂ ਹੋ ਗਿਆ। ਤਾਂ ਕੁਝ ਦਿਨਾਂ ਲਈ ਸਰਦਾਰ ਗੁਰਮੁਖ ਸਿੰਘ ਮੁਸਾਫਰ, ਜਿਹੜੇ ਕਿ ਤਿੰਨ ਵਾਰੀ ਅੰਮ੍ਰਿਤਸਰ ਤੋਂ ਲੋਕ ਸਭਾ ਦੇ ਮੈਂਬਰ ਰਹੇ ਸਨ, ਉਹਨਾਂ ਨੂੰ ਪੰਜਾਬ ਦਾ ਕਾਰਜਕਾਰੀ ਮੁੱਖ ਮੰਤਰੀ ਬਣਾਇਆ ਗਿਆ ਕੁਝ ਮਹੀਨਿਆਂ ਲਈ। ਪੰਜਾਬ ਦੀ ਇੱਕ ਵਾਰ ਫੇਰ ਵੰਡ ਹੋ ਗਈ। ਇਹ ਚੌਥੀ ਵੰਡ ਸੀ। ਬੇਸ਼ੱਕ ਲੋਕਾਂ ਦੀ ਨਜ਼ਰਾਂ ਵਿੱਚ ਇਹ ਸ਼ਾਇਦ ਤੀਜੀ ਵੰਡ ਸੀ, ਲੇਕਿਨ ਪੰਜਾਬ ਦੀਆਂ ਵੰਡਾਂ ਤਾਂ ਜਦੋਂ ਬ੍ਰਿਟਿਸ਼ ਟਾਈਮ ਸੀ ਉਦੋਂ ਵੀ ਹੋਈਆਂ ਸਨ, ਆਜ਼ਾਦੀ ਵੇਲੇ ਵੀ ਵੰਡ ਹੋਈ ਅਤੇ ਹੁਣ ਆਜ਼ਾਦੀ ਤੋਂ ਬਾਅਦ ਇੱਕ ਹੋਰ ਵੰਡ ਹੋ ਗਈ। ਸੋ ਇਸ ਤਰ੍ਹਾਂ ਦੀਆਂ ਵੰਡਾਂ ਨੇ ਪੰਜਾਬ ਨੂੰ ਕਿੱਥੇ ਇੱਕ ਬਹੁਤ ਮਹਾਨ ਸੂਬਾ, ਜਿਹੜਾ ਜਿਹੜਾ ਪਿਸ਼ਾਵਰ ਤੱਕ ਚੱਲਦਾ ਸੀ, ਜਿਹੜਾ ਇੱਧਰ ਤਿੱਬਤ ਤੱਕ ਲੱਗਦਾ ਸੀ, ਉਹ ਇੱਕ ਛੋਟੀ ਜਿਹੀ ਸੂਬੀ ਬਣ ਕੇ ਪੰਜਾਬੀ ਸੂਬੇ ਦੇ ਨਾਂ 'ਤੇ ਭਾਰਤ ਸਰਕਾਰ ਨੇ ਅਕਾਲੀਆਂ ਦੀ ਡਿਮਾਂਡ 'ਤੇ ਜਾਂ ਸਿੱਖਾਂ ਦੀ ਡਿਮਾਂਡ 'ਤੇ ਉਹਨਾਂ ਨੂੰ ਚੁੱਪ ਕਰਾਉਣ ਲਈ ਇੱਕ ਛੋਟੀ ਜਿਹੀ ਸੂਬੀ ਦਾ ਐਲਾਨ ਕਰ ਦਿੱਤਾ, ਜਿਹਦੇ ਵਿੱਚੋਂ ਪੰਜਾਬ ਦੀ ਆਪਣੀ ਰਾਜਧਾਨੀ ਚੰਡੀਗੜ੍ਹ ਕੱਢ ਲਈ ਗਈ। ਜਿਹੜੇ ਪੰਜਾਬ ਸਰਕਾਰ ਨੇ ਆਜ਼ਾਦੀ ਤੋਂ ਬਾਅਦ ਆਪਣੇ ਵੱਡੇ ਵੱਡੇ ਪ੍ਰੋਜੈਕਟ ਸ਼ੁਰੂ ਕੀਤੇ ਸਨ, ਭਾਖੜਾ ਡੈਮ ਜਾਂ ਹੋਰ ਡੈਮ ਜਾਂ ਪੰਜਾਬ ਯੂਨੀਵਰਸਿਟੀ ਬਣਾਈ ਸੀ ਜਿਹੜੀ ਲਾਹੌਰ ਤੋਂ ਉੱਠ ਕੇ ਇੱਥੇ ਆਈ ਸੀ, ਜਾਂ ਪੰਜਾਬ ਇੰਜੀਨੀਅਰਿੰਗ ਕਾਲਜ ਬਣਾਇਆ ਜਾਂ ਪੀ ਜੀ ਆਈ ਬਣਾਇਆ ਜਾਂ ਹੋਰ ਜਿਹੜੇ ਵੱਡੇ ਪ੍ਰੋਜੈਕਟ ਸਨ ਬਣਾਏ, ਜਾਂ ਪਾਣੀਆਂ ਦਾ ਮਸਲਾ ਸੀ, ਜਿਹੜੇ ਪੰਜਾਬ ਦੇ ਪਾਣੀ ਸਨ, because Punjab ਦਾ ਨਾਂ ਹੀ ਪੰਜ ਦਰਿਆਵਾਂ ਤੋਂ ਆਉਂਦਾ ਸੀ। ਸੋ ਉਹ ਪਾਣੀ ਵੀ ਖੋਹ ਕੇ ਕੁਛ ਰਾਜਸਥਾਨ ਨੂੰ ਦੇ ਦਿੱਤਾ ਗਿਆ ਸੀ ਬਵੰਜਾ ਇਕਵੰਜਾ ਵਿੱਚ ਹੀ। ਉਹ ਸਾਰੇ ਚੀਜ਼ਾਂ ਖੋਹ ਕੇ ਇੱਕ ਲੰਗੜੀ ਲੂਲੀ ਪੰਜਾਬੀ ਸੂਬੀ ਬਣਾ ਦਿੱਤੀ ਗਈ ਔਰ ਬਹੁਤ ਸਾਰੇ ਪੰਜਾਬੀ ਸਪੀਕਿੰਗ ਏਰੀਆ ਪੰਜਾਬ ਤੋਂ ਬਾਹਰ ਰੱਖੇ ਗਏ। ਜਿਵੇਂ ਮੈਂ ਕਿਹਾ ਕਿ ਚੰਡੀਗੜ੍ਹ ਤਾਂ ਪਹਿਲਾਂ ਹੀ ਬਾਹਰ ਕੱਢ ਲਿਆ ਗਿਆ ਸੀ ਔਰ ਚੰਡੀਗੜ੍ਹ 'ਤੇ ਕੇਂਦਰ ਨੇ ਆਪਣਾ ਕੰਟਰੋਲ ਅਨਾਉਂਸ ਕਰ ਦਿੱਤਾ, ਉਹਨੂੰ ਕੇਂਦਰੀ ਸ਼ਾਸਿਤ ਪ੍ਰਦੇਸ਼ ਬਣਾ ਦਿੱਤਾ। ਸੋ ਇਸ ਤਰ੍ਹਾਂ ਦੀ ਜਦੋਂ ਗੱਲਬਾਤ ਹੋਈ ਤਾਂ ਉਹਦੇ ਵਿੱਚ ਬਹੁਤ ਸਾਰੇ ਅਖਬਾਰਾਂ ਦਾ ਰੋਲ ਜਿਹੜਾ ਸੀ, ਉਹ ਪੰਜਾਬ ਵਿੱਚ ਹੋਣ ਦੇ ਬਾਵਜੂਦ ਵੀ ਉਹਨਾਂ ਦਾ ਪੰਜਾਬ ਪੱਖੀ ਨਹੀਂ ਸੀ। ਜਿਵੇਂ ਕਿ ਮੈਂ ਪਹਿਲਾਂ ਕਿਹਾ, ਪਹਿਲਾਂ ਤਾਂ ਉਹਨਾਂ ਨੇ ਭਾਸ਼ਾ ਦੇ ਮਸਲੇ 'ਤੇ ਅਪੋਜ਼ ਕੀਤਾ ਕਿ ਪੰਜਾਬੀ ਭਾਸ਼ਾ ਨਹੀਂ ਹੋਣੀ ਚਾਹੀਦੀ। ਜੋ ਰੀਜਨਲ ਫਾਰਮੂਲਾ ਆਇਆ ਤਾਂ ਉਦੋਂ ਲਾਲਾ ਜਗਤ ਨਾਰਾਇਣ ਜਿਹੜੇ ਐਮ ਐਲ ਏ ਹੁੰਦੇ ਸਨ ਅਤੇ ਜਿਨ੍ਹਾਂ ਨੇ ਆਜ਼ਾਦੀ ਤੋਂ ਬਾਅਦ ਉੱਨੀ ਸੌ ਅਠਤਾਲੀ ਵਿੱਚ ਲਾਹੌਰ ਤੋਂ ਆ ਕੇ ਜਲੰਧਰ ਤੋਂ ਹਿੰਦ ਸਮਾਚਾਰ ਸ਼ੁਰੂ ਕੀਤਾ ਸੀ, ਉਹ ਉਹਨਾਂ ਨੇ ਬਹੁਤ ਅਪੋਜ਼ ਕੀਤਾ ਰੀਜਨਲ ਫਾਰਮੂਲਾ। ਜਦੋਂ ਰੀਜਨਲ ਫਾਰਮੂਲਾ ਲਾਗੂ ਹੋਇਆ ਤਾਂ ਉਹਨਾਂ ਨੇ ਪੰਜਾਬ ਦੀ ਜਿਹੜੀ ਲੈਜਿਸਲੇਟਿਵ ਅਸੈਂਬਲੀ ਸੀ ਉਹ ਤੋਂ ਅਸਤੀਫਾ ਦੇ ਦਿੱਤਾ ਅਤੇ ਉਹ ਮਿਨਿਸਟਰ ਸਨ, ਉਹਨਾਂ ਨੇ ਮਿਨਿਸਟਰੀ ਤੋਂ ਵੀ ਅਸਤੀਫਾ ਦੇ ਦਿੱਤਾ। ਅਤੇ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਆਇਆ ਤਾਂ ਉਹਨੂੰ ਵੀ ਅਪੋਜ਼ ਕੀਤਾ। ਇਸੇ ਤਰ੍ਹਾਂ ਫਿਰ ਉਹਨਾਂ ਦੇ ਜਿਹੜੇ ਬੇਟੇ ਸਨ ਰਮੇਸ਼ ਚੰਦਰ, ਉਹ ਐਡੀਟਰ ਰਹੇ ਪੰਜਾਬ ਕੇਸਰੀ ਦੇ, ਬਟ ਅਨਫੋਰਚੂਨੇਟਲੀ ਮੰਦਭਾਗਾ ਹੈ ਕਿ ਦੋਨਾਂ ਦੀ ਅਸੈਸੀਨੇਸ਼ਨ ਹੋਈ, ਲਾਲਾ ਜਗਤ ਨਾਰਾਇਣ ਦੀ ਉੱਨੀ ਸੌ ਇਕਿਆਸੀ ਵਿੱਚ ਅਤੇ ਮਿਸਟਰ ਰਮੇਸ਼ ਚੰਦਰ ਦੀ ਉੱਨੀ ਸੌ ਚੁਰਾਸੀ ਵਿੱਚ। ਉਹ ਦੋਨੇ ਹੀ ਕਾਂਗਰਸ ਵਿੱਚ ਸਨ। ਲਾਲਾ ਜਗਤ ਨਾਰਾਇਣ ਤੀਹ ਸਾਲ ਆਲ ਇੰਡੀਆ ਕਾਂਗਰਸ ਕਮੇਟੀ ਦੇ ਮੈਂਬਰ ਰਹੇ ਅਤੇ ਪੰਜਾਬ ਵਿੱਚ ਐਮ ਐਲ ਏ ਵੀ ਰਹੇ ਔਰ ਕਾਫੀ ਅਹੁਦਿਆਂ 'ਤੇ ਵੀ ਰਹੇ, ਔਰ ਉਹਨਾਂ ਨੇ ਹਮੇਸ਼ਾ ਹੀ ਇਸ ਗੱਲ ਦੀ ਅਪੋਜੀਸ਼ਨ ਕੀਤੀ ਕਿ ਪੰਜਾਬ ਵਿੱਚ ਪੰਜਾਬੀ ਲੈਂਗੁਏਜ ਜਾਂ ਰੀਜਨਲ ਫਾਰਮੂਲਾ ਸੀ ਜਿਹੜਾ ਦੋ ਲੈਂਗੁਏਜ ਵਾਲਾ, ਉਹ ਨਹੀਂ ਲਾਗੂ ਹੋਣਾ ਚਾਹੀਦਾ। ਸੋ ਇਸ ਤਰ੍ਹਾਂ ਦੀ ਜਦੋਂ ਐਟਮੋਸਫੀਅਰ ਬਣ ਜਾਵੇ, ਕਨਫਲਿਕਟ ਦਾ ਟਾਈਮ ਬਣ ਜਾਵੇ, ਤਾਂ ਲੋਕ ਲੋਕਾਂ ਦਾ ਨੁਕਸਾਨ ਤਾਂ ਹੁੰਦਾ ਹੀ ਹੈ। ਬਾਕੀ ਕੁਛ ਹੋਰ ਜਿਹੜੇ ਐਡੀਟਰ ਸਨ, ਜਿਨ੍ਹਾਂ ਵਿੱਚ ਯਸ਼ ਸਨ, ਉਹ ਵੀ ਬਹੁਤ ਦੇਰ ਐਮ ਐਲ ਏ ਵੀ ਰਹੇ, ਐਮ ਪੀ ਵੀ ਬਣੇ, ਉਹ ਵੀ ਕਾਂਗਰਸ ਵਿੱਚ ਸਨ ਅਤੇ ਉਹਨਾਂ ਨੇ ਵੀ ਇਸ ਤਰ੍ਹਾਂ ਦੀਆਂ ਮੰਗਾਂ 'ਤੇ ਪੰਜਾਬ ਦੇ ਲੋਕਾਂ ਦਾ, ਯਾਨੀ ਕਿ ਸਿੱਖ ਲੋਕਾਂ ਦਾ ਸਾਥ ਨਹੀਂ ਸੀ ਦਿੱਤਾ। ਯਸ਼ ਤੋਂ ਬਾਅਦ ਅਸ਼ਵਨੀ ਮਿੰਨਾ, ਜਿਹੜੇ ਕਿ ਲਾਲਾ ਜਗਤ ਨਾਰਾਇਣ ਦੇ ਪੋਤੇ ਸਨ, ਮੂਵ ਕਰ ਗਏ ਸਨ ਜਲੰਧਰ ਤੋਂ ਦਿੱਲੀ ਅਤੇ ਉੱਥੋਂ ਪੰਜਾਬ ਕੇਸਰੀ ਗਰੁੱਪ ਦੇ ਉਹਨਾਂ ਨੇ ਦੁਬਾਰਾ ਸ਼ੁਰੂ ਕੀਤੇ ਸਨ ਨਵੇਂ ਉੱਥੇ ਦਿੱਲੀ ਵਿੱਚ ਜਾ ਕੇ, ਅਤੇ ਕਰਨਾਲ ਤੋਂ ਲੋਕ ਸਭਾ ਦੀ ਸੀਟ ਤੋਂ ਜਿੱਤੇ ਸਨ ਵੀਹ ਸੌ ਚੌਦਾਂ ਵਿੱਚ ਬੀ ਜੇ ਪੀ ਦੇ ਟਿਕਟ 'ਤੇ। ਸੋ ਉਹ ਵੀ ਇੱਕ ਐਡੀਟਰ ਸਨ ਜਿਹੜੇ ਸਿਆਸਤ ਵਿੱਚ ਆ ਗਏ। ਮਿਸਟਰ ਜੇ ਐਸ ਆਨੰਦ, ਜਿਹੜੇ ਕਿ ਇੱਕ ਕਮਿਊਨਿਸਟ ਪਾਰਟੀ ਦੀ ਬੈਕਗਰਾਉਂਡ ਤੋਂ ਸਨ ਅਤੇ ਨਵਾਂ ਜ਼ਮਾਨਾ ਦਾ ਐਡੀਟਰ ਰਹੇ ਸਨ ਸਾਰੀ ਉਮਰ, ਉਹਨਾਂ ਨੂੰ ਵੀ ਉੱਨੀ ਸੌ ਚੁਹੱਤਰ ਵਿੱਚ ਰਾਜ ਸਭਾ 'ਚ ਨੋਮੀਨੇਟ ਕੀਤਾ ਗਿਆ ਸੀ। ਉਹ ਵੀ ਇੱਕ ਸਿਆਸਤਦਾਨ ਸਨ। ਉਹਨਾਂ ਨੇ ਵੀ ਪੰਜਾਬ ਦੇ ਵਿੱਚ ਜਿਹੜਾ ਵੱਖਵਾਦ ਆਇਆ ਉਸ ਬਾਰੇ ਕਾਫੀ ਲਿਖਿਆ ਅਤੇ ਉਹ ਵੀ ਇੱਕ ਤਰੀਕੇ ਨਾਲ ਜਿਹੜੀ ਲੈਫਟਿਸਟ ਵਿਊ ਪੁਆਇੰਟ ਸੀ ਉਹਦੇ 'ਤੇ ਉਹਨਾਂ ਨੇ ਵਕਾਲਤ ਕੀਤੀ। ਸੋ ਉਸ ਤੋਂ ਬਾਅਦ ਬਰਜਿੰਦਰ ਸਿੰਘ ਸਨ ਜਿਨ੍ਹਾਂ ਨੂੰ ਨੋਮੀ ਰਾਜ ਸਭਾ ਦੀ ਮੈਂਬਰਸ਼ਿਪ ਮਿਲੀ ਅਕਾਲੀ ਦਲ ਵੱਲੋਂ, ਲੇਕਿਨ ਉਹਨਾਂ ਨੇ ਕੁਝ ਸਮੇਂ ਬਾਅਦ ਇਹ ਆਪਣੀ ਛੱਡ ਦਿੱਤੀ ਸੀ। ਅਤੇ ਸਭ ਤੋਂ ਲਾਸਟ ਵਿੱਚ ਜਿਹੜੇ ਟ੍ਰਿਬਿਊਨ ਦੇ ਐਡੀਟਰ ਇਨ ਚੀਫ ਸਨ ਮਿਸਟਰ ਐਚ ਕੇ ਦੂਆ, ਉਹਨਾਂ ਨੂੰ ਵੀ ਰਾਜ ਸਭਾ ਦੀ ਨੋਮੀਨੇਸ਼ਨ ਮਿਲੀ ਸੀ, ਲੇਕਿਨ ਉਸ ਵੇਲੇ ਇਹ ਸਾਰੀਆਂ ਸਮੱਸਿਆਵਾਂ ਦੇ ਨਾਲ ਕੋਈ ਲਿੰਕ ਨਹੀਂ ਸੀ। ਬਟ ਬੇਸ਼ੱਕ ਕਿਸੇ ਸਮੇਂ ਵਿੱਚ ਐਚ ਕੇ ਦੂਆ ਹੋਰਾਂ ਨੇ ਲਾਲਾ ਜਗਤ ਨਾਰਾਇਣ ਦੀ ਜਿਹੜੀ ਜੋ ਪੈਰਵੀ ਸੀ ਉਹਦੀ ਸਪੋਰਟ ਕੀਤੀ ਸੀ। ਚਲੋ, ਇਹ ਸਭ ਰਿਹਾ ਪੱਤਰਕਾਰਾਂ ਦਾ ਰੋਲ ਪੰਜਾਬ ਦੀ ਸਮੱਸਿਆਵਾਂ 'ਤੇ ਕਿੰਨਾ ਉਹਨਾਂ ਨੇ ਇਫੈਕਟਿਵ ਰੋਲ ਪਲੇ ਕੀਤਾ ਅਤੇ ਕੀ ਰੋਲ ਪਲੇ ਕੀਤਾ ਅਤੇ ਕੀ ਉਸ ਨੇ ਹਾਲਾਤ ਸੁਧਾਰਨ ਦੀ ਕੋਸ਼ਿਸ਼ ਕੀਤੀ ਅਤੇ ਜਾਂ ਫਿਰ ਇਸ ਵਿੱਚ ਜਿਵੇਂ ਕਹਿੰਦੇ ਨੇ ਬਲਦੀ ਵਿੱਚ ਤੇਲ ਪਾਇਆ। ਅੱਜ ਇੰਨਾ ਹੀ। ਆਉਂਦੇ ਕੱਲ੍ਹ ਨੂੰ ਫਿਰ ਇੱਕ ਨਵਾਂ ਸਬਜੈਕਟ ਲੈ ਕੇ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।